ਅਸੀਂ ਆਜ ਦਿਨਾਂਕ ਪੱਚੀ ਅਗਸਤ ਦੋ ਹਜ਼ਾਰ ਚੌਵੀ ਨੂੰ ਪੰਜਾਬੀ ਦੇ ਵਿੱਚ ਸ਼੍ਰੀਮਦ ਭਗਵਦ ਗੀਤਾ ਜੀ ਦੇ ਅਧਿਆਇ ਦੋ ਮੰਤਰ ਛਪਨ ਦਾ ਅਧਿਐਨ ਕਰਾਂਗੇ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਅਨੰਨਿਆ ਭਗਤਾ ਤੁਹਾਨੂੰ ਅਨੰਤ ਸਾਦਰ ਪ੍ਰਣਾਮ। ਅਸੀਂ ਸਟਾਰਟ ਕਰਾਂਗੇ ਹਰੀ ਭਗਤੀ ਦੇ ਸਾਥ।
ॐ नमो भगवते वासुदेवाय नमः।
ਅਸੀਂ ਪੰਜਾਬੀ ਦੇ ਵਿੱਚ ਪਹਿਲਾ ਪਹਿਲ ਚੈੱਕ ਕਰਾਂਗੇ ਕੀ ਕਹਿੰਦਾ ਹੈ।
Punjabi.
ਦੁੱਖ ਵਿੱਚ ਜਿਸ ਦਾ ਮਨ ਵਿਚਲਿਤ ਨਹੀਂ ਹੁੰਦਾ ਅਤੇ ਸੁੱਖ ਵਿੱਚ ਜਿਸ ਦੀ ਲਾਲਸਾ ਨਹੀਂ ਹੈ ਅਤੇ ਉਹ ਅਸ਼ਕਤੀ, ਡਰ ਅਤੇ ਕ੍ਰੋਧ ਤੋਂ ਮੁਕਤ ਹੈ, ਇਹੋ ਜਿਹਾ ਮੁਨੀ ਸਥਿਰ ਬੁੱਧੀ ਵਾਲਾ ਕਹਾਉਂਦਾ ਹੈ।
ਇਹੋ ਜਿਹੇ ਮੁਨੀ ਸਥਿਰ ਬੁੱਧੀ ਵਾਲਾ ਕਹੋ ਜਾਂਦਾ ਹੈ। ਆਓ ਅਸੀਂ ਪੜ੍ਹਾਂ ਸੰਸਕ੍ਰਿਤ ਦੇ ਵਿੱਚ ਕੀ ਲਿਖਿਆ ਹੈ।
दुःखेष्वनुद्विग्नमनाः सुखेषु विगतस्पृहः वीतरागभयक्रोधः स्थितधीर्मुनिरुच्यते।
ਕਹਿੰਦੇ ਦੁਖੇਸ਼ੂ ਅਨੁਦਵਿਗਨ ਮਨः ਸੁਖੇਸ਼ੂ ਵਿਗਤ ਸਪ੍ਰਹ ਵੀਤ ਰਾਗ ਭੈ ਕ੍ਰੋਧ ਸਥਿਤਧੀः ਮੁਨਿः ਉਚਤੇ। ਆਓ ਅਸੀਂ ਫੇਰ ਪੰਜਾਬੀ ਦੇ ਵਿੱਚ ਸਮਝਾਂ ਕੀ ਕਹਿੰਦੇ ਨੇ।
ਦੁੱਖ ਵਿੱਚ ਜਿਸ ਦਾ ਮਨ ਵਿਚਲਿਤ ਨਹੀਂ ਹੁੰਦਾ ਅਤੇ ਸੁੱਖ ਵਿੱਚ ਜਿਸ ਦੀ ਲਾਲਸਾ ਨਹੀਂ ਹੈ ਅਤੇ ਉਹ ਅਸ਼ਕਤੀ, ਡਰ ਅਤੇ ਕ੍ਰੋਧ ਤੋਂ ਮੁਕਤ ਹੈ, ਇਹੋ ਜਿਹਾ ਮੁਨੀ ਸਥਿਰ ਬੁੱਧੀ ਵਾਲਾ ਕਹਾਉਂਦਾ ਹੈ।
ਆਓ ਅਸੀਂ ਸੰਗੀਤ ਦੀ ਭਾਸ਼ਾ ਵਿੱਚ ਸਮਝਾਂ।
सुख में न चाह न खेद जो दुख में कभी अनुभव करे, थिर बुद्धि वह मुनि राग एवं क्रोध भय से जो परे।
आओ अभी हम अपने ज्ञान को पूर्ण आहुति देने से पहले एक बार पंजाबी में फिर से समझें।
ਦੁੱਖ ਵਿੱਚ ਜਿਸ ਦਾ ਮਨ ਵਿਚਲਿਤ ਨਹੀਂ ਹੁੰਦਾ ਅਤੇ ਸੁੱਖ ਵਿੱਚ ਜਿਸ ਦੀ ਲਾਲਸਾ ਨਹੀਂ ਹੈ ਅਤੇ ਉਹ ਅਸ਼ਕਤੀ, ਡਰ ਅਤੇ ਕ੍ਰੋਧ ਤੋਂ ਮੁਕਤ ਹੈ, ਇਹੋ ਜਿਹਾ ਮੁਨੀ ਸਥਿਰ ਬੁੱਧੀ ਵਾਲਾ ਕਹਾਉਂਦਾ ਹੈ।
ਆਓ ਅਬ ਅਸੀਂ ਪੂਰਨ ਆਹੁਤੀ ਦੇਵਾਂ ਸਾਡੇ ਆਜ ਦੇ ਗਿਆਨ ਮੰਤਰ ਨੂੰ।